ਕਹਿੰਦੇ ਸਿਲਾਈ ਕੀ ਆ? ਸਿਲਾਈ ਇੱਕ ਉਹ ਕਲਾ ਜਿੱਥੇ ਮੰਨ ਕੇ ਚੱਲੋ ਜਦੋਂ ਕਸਟਮਰ ਸਾਡੇ ਕੋਲ ਇੱਕ ਸੂਟ ਸਿਲਾਈ ਕਰਾਉਣ ਲਈ ਆਉਂਦਾ ਹੈ ਨਾ, ਸਾਨੂੰ ਦੇ ਕੇ ਜਾਂਦਾ, ਜਦੋਂ ਕਹਿੰਦਾ ਕਿ ਮੇਰਾ ਸੂਟ ਆਪਣੀ ਮਰਜ਼ੀ ਨਾਲ ਸਿਲਾਈ ਕਰ ਦਿਓ, ਠੀਕ ਹੈ। ਜਿੱਦਣ ਉਹ ਲੈਣ ਆਉਂਦਾ, ਫਿਰ ਉਹਨੇ ਤਕਰੀਬਨ ਜਿੰਨੇ ਵੀ ਸੂਟ ਸਟਿਚਿੰਗ ਦੇ ਵਿੱਚ ਹੱਥ ਹੁੰਦੇ ਨੇ, ਕਹਿਣ ਦਾ ਮਤਲਬ ਪਹਿਲਾਂ ਲੈਣੇ ਵਾਲੇ ਦਾ, ਓਨਰ ਦਾ, ਠੀਕ ਹੈ, ਦੂਜਾ ਸਟਿਚਿੰਗ ਮਾਸਟਰ ਦਾ ਜਿਹਨੇ ਕਟਿੰਗ ਕਰਨੀ ਹੈ, ਸਟਿਚਿੰਗ ਕਰਨੀ ਹੈ, ਤੀਜਾ ਤਰਪਾਈ ਵਾਲੇ ਦਾ, ਚੌਥਾ ਉਸ ਤੋਂ ਬਾਅਦ ਸਲਵਾਰਾਂ ਸਿਉਣੇ ਵਾਲੇ ਦਾ, ਇਹਨਾਂ ਸਾਰਿਆਂ ਨੂੰ ਸਿਲਾਈ ਸਿਖਾ ਕੇ ਜਾਂਦਾ। ਉਹਦਾ ਰੀਜਨ ਪਤਾ ਕੀ ਹੁੰਦਾ? ਪੈਸੇ। ਵੀ ਹੁਣ ਮੈਂ ਜੇ ਇਹਦੇ ਵਿੱਚ ਨਗੋਚ ਕੱਢੂੰ, ਜੇ 'ਚ ਮੈਂ ਗਲਤੀਆਂ ਕੱਢੂੰ, ਤਾਂ ਹੀ ਫਿਰ ਮੇਰੇ ਪੈਸੇ ਲੈਸ ਹੋਣਗੇ। ਹੁਣ ਆਏ ਤਾਂ ਹੁਣ ਜਿਹੜਾ ਹੁਨਰ ਹੁੰਦਾ ਉਹ ਵੀ ਸੂਟ ਪਾਏ ਹੁੰਦੇ ਨੇ, ਪਤਾ ਹੁੰਦਾ ਉਹਨਾਂ ਨੂੰ, ਭੈਣਾਂ ਦੇ ਦਿਲ ਦੀ ਜਾਣਦਾ, ਪਰ ਉੱਥੇ ਬੰਦਾ ਕਰੇ ਕੀ, ਹੈ ਨਾ, ਕਿਉਂਕਿ ਆਪਣੇ ਕਸਟਮਰ ਦੀ ਗੱਲ ਹੋ ਜਾਂਦੀ ਆ। ਇਹ ਹੁਣ ਕਿਤੇ ਮੇਰੇ ਤੇ ਐਂ ਕਮੈਂਟ ਨਾ ਛੱਡ ਦਿਓ ਵੀ ਇਹਨਾਂ ਨਾਲ ਪੱਕਾ ਹੀ ਕੁਛ ਹੋਇਆ ਹੋਊਗਾ। ਇਹ ਦੁਨੀਆਦਾਰੀ ਆ, ਮੇਰੇ ਨਾਲ ਨਹੀਂ, ਬਹੁਤ ਬੁਟੀਕਾਂ ਨਾਲ ਜਾਂ ਕੁਛ ਹੁੰਦਾ। ਜੇ ਹੁੰਦਾ ਤਾਂ ਵੀਡੀਓ ਰਾਹੀਂ ਜ਼ਰੂਰ ਦੱਸਿਓ ਕਿ ਮੇਰੀ ਗੱਲ ਸਹੀ ਆ ਜਾਂ ਗਲਤ ਆ, ਠੀਕ ਆ, ਵੀ ਕਿੰਨੇ ਜਾਣਿਆਂ ਨੂੰ ਭੈਣਾਂ ਕਿੰਨੀ ਸਿਲਾਈ ਸਿਖਾ ਕੇ ਜਾਂਦੀਆਂ ਨੇ, ਠੀਕ ਆ।